ਤੇ ਭਾਈ ਮਨੀ ਸਿੰਘ ਦੇ ਪਰਿਵਾਰ ਦੀ ਜਿਹੜੀ ਹੁਣ ਤੱਕ ਖੋਜ ਹੋ ਚੁੱਕੀ ਹੈ, ਨੱਬੇ ਤੋਂ ਵੱਧ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਸ਼ਹਾਦਤ ਦਾ ਜਾਮ ਪੀਤਾ ਜਿਨ੍ਹਾਂ ਨੇ, ਨੱਬੇ ਤੋਂ ਵੱਧ। ਇੱਥੇ ਮੇਰੇ ਵਰਗਾ ਨੱਬੇ ਰੁਪਈਏ ਗੁਰਦੁਆਰੇ ਦੇ ਕੇ ਨਾ ਦਸ ਵਾਰੀ ਵੇਂਹਦਾ ਮੇਰੇ ਨਾਂ ਦਾ ਪਰਚਾ ਕੱਟਿਆ ਕਿ ਨਹੀਂ ਕੱਟਿਆ, ਮੇਰੇ ਨਾਂ ਦਾ ਪੱਥਰ ਲਾਇਆ ਕਿ ਨਹੀਂ ਲਾਇਆ। ਮੈਂ ਗਲਾਸ ਦਸ ਚੜਾਉਣੇ ਹੁਣ ਮੈਂ ਪਹਿਲਾਂ ਨਾਂ ਲਿਖਾ ਕੇ ਲਿਆਉਣਾ, ਉੱਤੇ ਮੇਰਾ ਨਾਂ ਕਰੋੜ ਕੇ ਲਿਖੂ। ਮੈਂ Guru ਦੇ ਕੋਲ ਆਣ ਕੇ ਵੀ ਆਪਣਾ ਨਾਮ ਲੱਭਦਾ ਵਾਂ। ਉਹਨਾਂ ਆਪਣੇ ਨੱਬੇ ਨੱਬੇ ਜੀ ਵਾਰ ਦਿੱਤੇ, ਕਿਤੇ ਪੱਥਰ ਲੱਗਾ ਨਹੀਂ ਵੇਖਿਆ ਭਾਈ ਮਨੀ ਸਿੰਘ ਦੇ ਪਰਿਵਾਰ ਵੱਲੋਂ, ਪੱਥਰ ਲੱਗਾ ਨਹੀਂ ਵੇਖਿਆ। ਸਾਡੇ ਘਰ ਪੱਖਾ ਲੱਗਦਾ, ਕੋਈ ਅੱਜ ਆਪਣੇ ਘਰ ਪੱਖਾ ਲਾਉਣ ਲੱਗਿਆ ਨਾਂ ਲਿਖਾਉਂਦਾ? ਬੋਲ ਕੇ ਦੱਸਿਓ ਜੀ। ਪਰ ਕਿਸੇ ਧਾਰਮਿਕ ਸਥਾਨ ਤੇ ਪੱਖੇ ਲਵਾਉਣੇ ਹੋਣ ਤੇ ਕੱਲੇ ਕੱਲੇ ਫਰ ਦੇ ਉੱਤੇ ਨਾਮ ਲਿਖਾਇਆ ਹੁੰਦਾ, ਕੱਲੇ ਕੱਲੇ ਫਰ ਦੇ ਉੱਤੇ। ਕਈ ਤਾਂ ਲਿਖਾ ਕੇ ਲੈ ਕੇ ਆਉਂਦੇ ਪਹਿਲਾਂ। ਭਾਈ ਮਨੀ ਸਿੰਘ ਦੇ ਦਾਦਾ ਜੀ, ਪੜਦਾਦਾ ਜੀ, ਭਰਾ, ਪੁੱਤਰ, ਪਰਿਵਾਰਕ ਮੈਂਬਰ, ਭਾਈ ਬਚਿੱਤਰ ਸਿੰਘ ਇਹਨਾਂ ਦੇ ਪਰਿਵਾਰ ਚੋਂ, ਭਾਈ ਉਦੇ ਸਿੰਘ ਇਹਨਾਂ ਦੇ ਪਰਿਵਾਰ ਚੋਂ, ਭਾਈ ਦਿਆਲਾ ਜੀ ਇਹਨਾਂ ਦੇ ਪਰਿਵਾਰ ਚੋਂ, ਗਿਣਤੀ ਨੱਬੇ ਪਰਿਵਾਰ ਦੇ ਮੈਂਬਰ ਭਾਈ ਮਨੀ ਸਿੰਘ ਦੇ। ਤੇ ਜਦੋਂ ਆਪ ਉਸ ਯੋਧੇ ਨੂੰ ਸ਼ਹੀਦ ਕੀਤਾ ਗਿਆ, ਬੰਦ ਬੰਦ ਕੱਟੇ ਗਏ, ਬੰਦ ਬੰਦ ਕੱਟੇ ਗਏ। ਪਰ ਸਿਦਕ ਦੀਆਂ ਮੂਰਤਾਂ ਨੇ ਆਪਣਾ ਸਬਰ ਨਹੀਂ ਛੱਡਿਆ। ਇਹ ਨਹੀਂ ਕਿਹਾ ਸਾਨੂੰ ਕੀ ਮਿਲਿਆ, ਅੱਜ ਲਾਲ ਦਿੱਤਾ ਜਾ ਰਿਹਾ। ਬਾਣੀ ਪੜੋਗੇ ਤੁਹਾਨੂੰ ਆਹ ਮਿਲੇਗਾ, ਬਾਣੀ ਪੜੋਗੇ ਤੁਹਾਡੀ ਦੁਕਾਨ ਚੱਲੇਗੀ, ਬਾਣੀ ਪੜੋਗੇ ਤੁਹਾਡਾ ਪੁੱਤ ਹੋਏਗਾ। ਇਹਦਾ ਮਤਲਬ ਜਿਨ੍ਹਾਂ ਦੇ ਘਰ ਪਹਿਲੇ ਪੁੱਤ ਹੈਗੇ ਆ, ਪਹਿਲੇ ਦੁਕਾਨਾਂ ਚੱਲਦੀਆਂ, ਉਹਨਾਂ ਨੂੰ ਤੇ ਬਾਣੀ ਦੀ ਲੋੜ ਹੀ ਨਹੀਂ ਹੈ। ਸਿੱਖ ਨੂੰ ਲਾਲਚੀ ਨਹੀਂ ਸੀ ਬਣਾਇਆ ਗਿਆ। ਤੁਹਾਡੀ ਦੁਕਾਨ ਚੱਲਦੀ ਹੋਵੇ, ਕਾਰੋਬਾਰ ਚੱਲਦਾ ਹੋਵੇ, ਜਦੋਂ ਤੇਰੇ ਕੋਲ ਗੁਰਮਤ ਆਏਗੀ ਤੈਨੂੰ ਘਰ ਵਿੱਚ ਰਹਿਣ ਦੀ ਜਾਂਚ Guru ਦੀ ਸਿੱਖਿਆ ਨੇ ਸਿਖਾਉਣੀ ਹੈ, Guru ਦੀ ਬਾਣੀ ਨੇ ਸਿਖਾਉਣੀ ਹੈ। ਲਾਲਚੀ ਨਹੀਂ। ਫਰੀਦਾ ਜਾਂ ਲੱਭ ਤਾਂ ਨਹੀਂ ਕਿਹਾ, ਜੇ ਲਾਲਚ ਹੈ ਤੇ ਕਾਹਦਾ ਪਿਆਰ? ਲੱਭ ਤਾਂ ਕੂੜਾ ਨੇ, ਜੇ ਲਾਲਚ ਹੈ ਤੇ ਪਿਆਰ ਝੂਠਾ ਹੈ। ਕਿਚਰ ਝੱਤ ਲੰਘਾਈ ਹੈ, ਛੱਪਰ ਟੁੱਟੇ ਮੀਂਹ। ਕੱਖਾਂ ਦੀ ਛੰਨ ਥੱਲੇ ਬੰਦਾ ਖਲੋਤਾ ਹੋਵੇ, ਉੱਤੋਂ ਮੀਂਹ ਪੈਂਦਾ ਹੋਵੇ, ਜਿਆਦੀ ਦੇਰ ਕੱਖਾਂ ਦੀ ਛੰਨ ਥੱਲੇ ਖਲੋ ਕੇ ਬੰਦਾ ਆਪਣੇ ਜਿਸਮ ਨੂੰ ਭਿੱਜਣ ਤੋਂ ਬਚਾ ਨਹੀਂ ਸਕਦਾ। ਲਾਲਚ ਉੱਤੇ ਖਲੋਤਾ ਹੋਇਆ ਰਿਸ਼ਤਾ ਜਿਆਦੀ ਦੇਰ ਨਿਭਦਾ ਨਹੀਂ। ਜਦੋਂ ਮਿਲਣੀ ਹੁੰਦੀ ਹੈ ਨਾ, ਪਹਿਲੀ ਮਿਲਣੀ ਚ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਕਿ ਲੜਕੇ ਦੇ ਮਾਤਾ ਪਿਤਾ, ਭੈਣ ਭਰਾ ਲਾਲਚੀ ਹੈਗੇ ਕਿ ਨਹੀਂ ਹੈਗੇ। ਪਰ ਅਸੀਂ ਕਈ ਵਾਰੀ ਕਹਿੰਦੇ ਕੋਈ ਗੱਲ ਨਹੀਂ, ਇੰਨਾ ਕੁਝ ਸਾਨੂੰ ਰੱਬ ਨੇ ਦਿੱਤਾ, ਦੇਈ ਜਾਓ। ਪਰ ਇੱਕ ਵਕਤ ਆਉਂਦਾ ਫਿਰ ਗੱਲ ਨਹੀਂ ਬਣਦੀ। ਪਰ ਇੱਕ ਰਿਸ਼ਤਾ ਐਸਾ ਹੁੰਦਾ ਜਿੱਥੇ ਪਹਿਲਾਂ ਕਹਿੰਦੇ ਸਾਨੂੰ ਧੀ ਚਾਹੀਦੀ ਹੈ। ਐਸੇ ਐਸੇ ਪਰਿਵਾਰ ਵੀ ਮੈਂ ਆਪਣੀ ਜ਼ਿੰਦਗੀ 'ਚ ਵੇਖੇ ਜਿੱਥੇ ਪਹਿਲਾਂ ਕਹਿੰਦੇ ਆ ਲਾਵਾਂ ਤੇ ਜਿਹੜਾ ਸੂਟ ਪਾਏਗੀ ਬੇਟੀ ਉਹ ਵੀ ਹੁਣ ਅਸੀਂ ਪੈਸਿਆਂ ਦੇਵਾਂਗੇ, ਬਹੁਤ ਤੁਸੀਂ ਕਰ ਦਿੱਤਾ, ਅਸੀਂ ਬੇਟੀ ਲੈਣ ਆਏ ਆ, ਸਾਨੂੰ ਨੂੰਹ ਨਹੀਂ ਚਾਹੀਦੀ। ਤੇ ਇਹੋ ਜਿਹੇ ਪਰਿਵਾਰਾਂ 'ਚ ਸਵਰਗ ਹੈ। ਅੱਜ ਵੀ ਦੁਨੀਆ ਤੇ ਇਹੋ ਜਿਹੇ ਪਰਿਵਾਰ ਹੈਗੇ ਨੇ।
ਜਿੱਥੇ ਪਹਿਲਾਂ ਹੀ ਮੁੰਦਰੀਆਂ, ਪਹਿਲਾਂ ਛਾਪਾਂ, ਛੱਲੇ, ਇਹ ਚੀਜ਼ਾਂ ਆ ਜਾਂਦੀਆਂ ਨੇ, ਉੱਥੇ ਫਿਰ ਧੀਆਂ ਨਹੀਂ ਆਉਂਦੀਆਂ, ਉੱਥੇ ਫਿਰ ਕੀ ਆਉਂਦਾ ਹੈ? ਨੂੰਹ ਆਉਂਦੀ ਹੈ। ਬਿਰਥਾ ਕਹੋ ਕੌਣ ਸਿਓ ਮਨ ਕੀ, Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਬਿਰਥਾ ਕਹੋ ਕੌਣ ਸਿਓ ਮਨ ਕੀ, ਮੈਂ ਆਪਣੇ ਅੰਦਰ ਦੀ ਬਿਰਥਾ ਕਿਹਨੂੰ ਦੱਸਾਂ? ਲੋਭ ਗਰਸਿਓ ਦਸਹੂੰ ਦਿਸ ਧਾਵਤ, ਕਹਿੰਦੇ ਆਸਾ ਲਾਗਿਓ ਧਨ ਕੀ, ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਦੁਆਰੇ ਦੁਆਰ, ਜਿਵੇਂ ਕੂਕਰ ਦਰ ਦਰ ਤੇ ਤੁਰਿਆ ਫਿਰਦਾ, ਤੇਰੇ ਅੰਦਰ ਵੀ ਲਾਲਚ ਦਾ ਕੁੱਤਾ ਤੈਨੂੰ ਦਰ ਦਰ ਤੇ ਭਜਾਈ ਫਿਰਦਾ। ਆਪਣੇ ਬੱਚਿਆਂ ਨੂੰ ਇੰਨੇ ਕਾਮਯਾਬ ਬਣਾਓ, ਕਹੋ ਪੁੱਤਰ ਤੂੰ ਹੀ ਇੰਨਾ ਕਾਮਯਾਬ ਬਣ, ਤੂੰ ਸੋਫਾ, ਬੈੱਡ, ਗੱਡੀ, ਕਾਰ, ਏਸੀ, ਇਹ ਫਰਨੀਚਰ ਖੁਦ ਖਰੀਦਣ ਦੀ ਤਾਕਤ ਰੱਖਦਾ ਹੋਵੇਂ। ਆਪਾਂ ਕਿਸੇ ਕੋਲੋਂ ਮੰਗੀਏ ਨਾ, ਆਪਾਂ ਸਿਰਫ ਬੇਟੀ ਵਿਆਹ ਕੇ ਲੈ ਕੇ ਆਈਏ ਘਰ 'ਚ।